ਸਭ ਤੋਂ ਪਹਿਲਾਂ ਦਾ ਆਪ ਸਭ ਦਾ ਅਮਸਰ ਦਿਹਾਤੀ ਪੁਲਿਸ ਦੇ ਕਾਨਫਰੰਸ ਹਾਲ ਚ ਅੱਥੇ ਪੁੱਜਣ ਦੇ ਸਵਾਗਤ ਹੈ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਇਹ ਅਮਸਰ ਦਿਹਾਤੀ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਚਾਰ ਪਿਸਟਲਸ ਦੀ ਤੇ ਨਾ ਚਾਰ ਮੈਗਜ਼ੀਨ ਦੇ ਜਿਹੜੀ ਰਿਕਵਰੀ ਹੋਈ ਹੈ ਉਸ ਦੇ ਸੰਬੰਧ ਚ ਕੀਤੀ ਜਾ ਰਹੀ ਹੈ ਸਾਡਾ ਇਹ ਆਪਰੇਸ਼ਨ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਜਿਹਦੇ ਵਿੱਚ ਇਨਫੋਰਮੇਸ਼ਨ ਮਿਲੀ ਤੇ ਇਸ ਵਿਅਕਤੀ ਜਿਹੜਾ ਵਿਕਰਮਜੀਤ ਵਿਕਰਮ ਸਿੰਘ ਉਰਫ ਵਿਕਰਮ ਪੁੱਤਰ ਹਰਜਿੰਦਰ ਸਿੰਘ ਪਿੰਡ ਘੂਸੇ ਥਾਣਾ ਸਰਾਈ ਮਾਨਤ ਖਾਨ ਜ਼ਿਲ੍ਹਾ ਤਰਨਤਨ ਇੱਥੇ ਦਾ ਇਹ ਰਿਆਸ਼ੀ ਹੈ ਇਹਦੇ ਕੋਲੋਂ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਦੇ ਵਿੱਚ ਚਾਰ ਪਿਸਟਲਸ ਤੇ ਚਾਰ ਮੈਗਜ਼ੀਨ ਜਿਹੜੀਆਂ ਨੇ ਉਹਦੀ ਰਿਕਵਰੀ ਹੋਈ ਹੈ ਇਹ ਵਿਅਕਤੀ ਜਿਹੜਾ ਵਿਕਰਮ ਸਿੰਘ ਹੈ ਪਿਛਲੇ ਮਹੀਨੇ ਹੀ ਇਹ ਦੁਬਈ ਤੋਂ ਵਾਪਸ ਪਰਤਿਆ ਸੀ ਤੇ ਆਉਂਦੇ ਸਾਰ ਹੀ ਇਸਨੇ ਜੋ ਇਹ ਜਿਹੜੀ ਸਮਗਲਿੰਗ ਐਕਟੀਵਿਟੀਆਂ ਹੈ ਇਹਦੇ ਵਿੱਚ ਜਿਹੜਾ ਹੈ ਪਾਕਿਸਤਾਨੀ ਸਮਗਲਰਸ ਨੂੰ ਕੰਟੈਕਟ ਕੀਤਾ ਉਤੋਂ ਇੱਕ ਸਮਗਲਰ ਅ ਦੇ थ्रू ਇਹ ਜਿਹੜੀ 4 ਪਿਸਟਲਸ ਨੇ ਡਰੋਨ ਰਾਹੀਂ ਜਿਹੜੀ ਹੈ ਇਹ ਖੇਪ ਇੱਥੇ ਮੰਗਵਾਈ ਉਸ ਤੋਂ ਬਾਅਦ ਜਦੋਂ ਇਹ ਰਿਟਰੀਵ ਕਰਕੇ ਜਾਣ ਲੱਗਿਆ ਸੀ ਉਦੋਂ CIA ਅਮਸ਼ਰ ਦਿਹਾਤੀ ਦੀ ਟੀਮ ਨੇ ਇਹਨੂੰ ਕਾਬੂ ਕੀਤਾ ਤੇ ਇਹਦੇ ਕੋਲੋਂ 4 ਪਿਸਟਲਸ ਜਿਹੜੀਆਂ ਨੇ PS5 ਸਟਾਰਮ ਤੀਵੋਰ ਅਤੇ ਨਾਲ ਹੀ ਚਾਰ ਮੈਗਜ਼ੀਨ ਜਿਹੜੀ ਹੈ ਉਹਨਾਂ ਦੀ ਰਿਕਵਰੀ ਹੋਈ ਇਸ ਵਿਅਕਤੀ ਜਿਹਦਾ ਨਾਮ ਵਿਕਰਮ ਸਿੰਘ ਜਿਹੜਾ ਅਕਿਊਜ਼ਡ ਹੈ ਇਹਦੀ ਪੁੱਛਗਿੱਛ ਜਾਰੀ ਹੈ ਪੁੱਛਗਿੱਛ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ ਜਿਵੇਂ ਕਿ ਇਹ ਪਿਛਲੇ ਮਹੀਨੇ ਦੁਬਈ ਤੋਂ ਵਾਪਸ ਪਰਤਿਆ ਸੀ ਉਸ ਤੋਂ ਬਾਅਦ ਇਹ ਸਮਗਲਿੰਗ ਦੇ ਇਸ ਕੰਮ 'ਚ ਪੈ ਗਿਆ ਤੇ ਅੱਗੇ ਫਰਦਰ ਇਹਨੇ ਇੱਕ ਕਿੱਥੇ ਦੇਣੀਆਂ ਸੀ ਜਿਹਦੇ ਬਾਰੇ ਜਿਹੜੀ ਹੈ ਪੁੱਛਗਿੱਛ ਜਿਹੜੀ ਉਹ ਚੱਲ ਰਹੀ ਹੈ ਇਸ ਤੋਂ ਇਲਾਵਾ ਇਹ ਜਿਹੜੀਆਂ ਪਿੱਛੋਂ ਇਹ ਕਿਹੜੀ ਸਮਗਲਨਾਂ ਦੇ ਟੱਚ ਟੱਚ ਵਿੱਚ ਸੀਗੇ ਇਸ ਇਹਦਾ ਕੀ ਫੋਨ ਦੇ ਵਿੱਚ ਹੋਰ ਜਿਹੜੇ ਨੰਬਰ ਸੀ ਉਹ ਸਾਰੇ ਜਿਹੜੇ ਹਨ ਉਹ ਖੰਗਾਲੇ ਜਾ ਰਹੇ ਨੇ ਤੇ ਜਲਦੀ ਹੈ ਉਮੀਦ ਹੈ ਕਿ ਹੋਰ ਵੀ ਜਿਹੜੀ ਰਿਕਵਰੀ ਹੋਏ ਇਹਨਾਂ ਨੇ ਸਾਰੇ ਜਿਹੜੇ ਹਥਿਆਰ ਅੱਗੇ ਦੇਣੇ ਸੀ ਕਿ ਜਾਂ ਆਪਣੇ ਉਸ ਨੇ ਸਭ ਦੇ ਦੇ ਬੇਸਿਕਲੀ ਇਹ ਹਥਿਆਰ ਰੀਟਰੀਵ ਕਰਕੇ ਅੱਗੇ ਜਿਹੜੇ ਹੈਗੇ ਐ ਇਹ ਵੇਚਣ ਵਾਸਤੇ ਇਹਨਾਂ ਦੇ ਅੱਗੇ ਹੋਰ ਇਹਨਾਂ ਦਾ ਜਿਹੜਾ ਨੈਟਵਰਕ ਹੈਗਾ ਉਹਨੂੰ ਦੇਣੇ ਸੀ ਉਹ ਜਿਹੜਾ ਨੈਟਵਰਕ ਹੈ ਜਿਹਨੇ ਇਹ ਹਥਿਆਰ ਲੈਣੇ ਸੀ ਉਹਨੂੰ ਆਈਡੈਂਟੀਫਾਈ ਕੀਤਾ ਜਾ ਰਿਹਾ ਤੇ ਫਰਦਰ ਇਹ ਕਿੱਥੇ ਯੂਜ਼ ਹੋਣੇ ਸੀਗੇ ਇਹਦੀ ਵੀ ਤਫ਼ਤੀਸ਼ ਕੀਤੀ ਜਾ ਰਹੀ ਸਰ ਇਹ ਪਹਿਲੀ ਕਨਸਾਈਨਮੈਂਟ ਹੈ ਨਹੀਂ ਐਸਪਾਸ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹਦਾ ਇਮੋਲਵਮੈਂਟ ਦੁਬਈ ਤੋਂ ਬਾਅਦ ਆ ਕੇ ਨੇ ਇਹ ਸ਼ੁਰੂ ਕੀਤਾ ਕੰਮ ਕੀ ਇਸ ਤੋਂ ਪਹਿਲੇ ਵੀ ਇਹ ਕੋਈ ਕੰਮ ਇਹੋ ਜਿਹਾ ਕਰਦਾ ਸੀਗਾ ਕਿਸੇ ਕੇਸ ਚ ਲੁੜਿੰਦਾ ਸੀਗਾ ਪੁਲਿਸ ਨੂੰ ਅ ਫਿਲਹਾਲ ਜੋ ਅਸੀਂ ਆਪਣੇ ਪੁਲਿਸ ਦੀ ਰਿਕਾਰਡ ਦੀ ਪੜਤਾਲ ਕੀਤੀ ਹੈ ਉਹਦੇ ਮੁਤਾਬਕ ਅਜੇ ਤੱਕ ਇਹਦੇ ਖਿਲਾਫ ਕੋਈ ਮੁਕੱਦਮਾ ਜਿਹੜਾ ਹੈ ਸਾਡੇ ਸਾਹਮਣੇ ਨਹੀਂ ਆਇਆ ਇਹ ਦੁਬਈ ਗਿਆ ਸੀ ਉਸ ਤੋਂ ਬਾਅਦ ਆ ਕੇ ਨੇ ਇਹ ਪਹਿਲੀ ਖੇਪ ਜਿਹੜੀ ਪ੍ਰੀਲੀਮਿਨਰੀ ਇੰਟਰੋਗੇਸ਼ਨ ਸਾਹਮਣੇ ਆਈ ਹੈ ਇਹ ਰਿਟਰੀਵ ਕੀਤੀ ਸਰ ਸਰ ਦੁਬਈ ਕਿੰਨਾ ਸਮਾਂ ਉੱਥੇ ਰਿਹਾ ਤੇ ਕੀ ਕੰਮ ਕਰਦਾ ਸੀ ਸਰ ਇਹ ਸਾਰੀਆਂ ਚੀਜ਼ਾਂ ਅਸੀਂ ਵੈਰੀਫਾਈ ਕਰਦੇ ਆਂ ਇਹਦਾ ਪਾਸਪੋਰਟ ਰਿਕਾਰਡ ਕਿਉਂਕਿ ਇਹਨਾਂ ਜੋ ਦੱਸਿਆ ਹੈ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਆਂ ਪਾਸਪੋਰਟ ਵੀਜ਼ਾ ਤੇ ਸਟੇ ਇਹ ਸਾਰੇ ਡਾਕੂਮੈਂਟਸ ਜਿਹੜੇ ਆ ਅਸੀਂ ਔਨਕੋਰਡ ਲਿਆ ਤਾਂ ਪਤਾ ਲੱਗਾ ਕੀ ਕੰਮ ਕਰ ਰਿਹਾ ਸੀ ਸਰ ਦੁਬਈ ਦੇ ਵਿੱਚ ਲੇਬਰ ਦਾ ਕੰਮ ਹੈ ਦੱਸਿਆ ਇਹ ਕਰ ਸਰ ਪਾਕਿਸਤਾਨ ਦੇ ਤਸਕਰਾਂ ਵੀ ਦੇ ਚਿੱਠਾ ਆਇਆ ਹੈ ਦੇਖੋ ਜੀ ਗੱਲ ਇਹ ਹੈ ਕਿਉਂਕਿ ਦੁਬਈ ਦੇ ਵਿੱਚ ਜਿਹੜਾ ਹੈ ਜਿਹੜਾ ਮੇਲ-ਜੋਲ ਹੈ ਉਹ ਅਕ੍ਰੋਸ ਦਾ ਕੰਟਰੀ ਜਿੰਨੇ ਵੀ ਬੰਦੇ ਹੁੰਦੇ ਨੇ ਚੰਗੇ ਮਾੜੇ ਉਹਨਾਂ ਨਾਲ ਹੁੰਦਾ ਤਾਂ ਇਹ ਜਿਹੜੀ 프리ਲੀਮਨਰੀ ਇੰਟਰੋਗੇਸ਼ਨ ਹੈ ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ ਉਸ ਚੀਜ਼ ਨੂੰ ਸਾਹਮਣੇ ਰੱਖ ਕੇ ਨੰਬਰਸ ਜਿਹੜੇ ਹੈ ਇੱਥੇ ਆ ਕੇ ਪ੍ਰਕਿਊਰ ਕੀਤੇ ਤੇ ਇੱਕ ਸਮਗਲਰ ਜਿਹੜਾ ਚਾਚਾ ਨਾਮ ਦਾ ਇੱਕ ਸਮਗਲਰ ਹੈ ਉਹਦੇ ਨਾਲ ਇਹਨੇ ਕੰਟੈਕਟ ਕੀਤਾ ਤੇ ਅੱਗੇ ਜਿਹੜੀ ਇਹ ਖੇਪ ਜਿਹੜੀ ਹੈਗੀ ਉਹ ਮੰਗਵਾਈ ਗਈ ਜੀ ਬਿਲਕੁਲ ਜੀ ਇਹਦੇ ਵਿੱਚ ਇਹ ਹੈ ਕਿ ਵੈਪਨਸ ਦੀ ਅਮਿਨੇਸ਼ਨ ਦੀ ਜਿਹੜੀ ਚਸਕਰੀ ਹੈ ਉਹਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਕਾਫੀ ਮਾਰਜਨ ਹੁੰਦਾ ਹੈ ਉਹ ਸਾਰੀ ਜਿਹੜੀ ਇਕਨੋਮੀ ਆਫ ਇਹ ਸਮਗਲਿੰਗ ਹੈ ਕੀ ਹੈ ਉਹਦੇ ਵਿੱਚ ਪੈ ਗਿਆ ਤੇ ਫਰਦਰ ਜਿਹੜਾ ਇਹਨੂੰ ਵੇਚ ਕੇ ਇਹਨਾਂ ਨੂੰ ਪੈਸੇ ਕਮਾਣੇ ਸੀ ਸਰ ਪਾਕਿਸਤਾਨ ਦੇ ਦੁਬਈ ਦੇ ਵਿੱਚ ਇਹਨਾਂ ਦੇ ਨਾਲ ਦੇ ਸਾਥੀ ਸੀਗੇ ਕਿ ਉਹ ਤਸਕਰੀ ਕਰਦੇ ਸੀਗੇ ਜਾਂ ਪਹਿਲਾਂ ਤਸਕਰੀ ਕਰ ਚੁੱਕੇ ਸੀਗੇ ਨਹੀਂ ਦੁਬਈ ਦੇ ਵਿੱਚ ਜਿਹੜਾ ਇਹਨਾਂ ਦੇ ਸਰਕਲ ਹੈ ਫਿਲਹਾਲ ਜਿਹੜੀ ਪ੍ਰੀਲੀਮਿਨਰੀ ਇੰਟਰੋਗੇਸ਼ਨ ਹੋਈ ਹੈ ਉਹਦੇ ਵਿੱਚ ਇਸ ਤਰੀਕੀ ਕੋਈ ਗੱਲ ਨਹੀਂ ਆਈ ਕਿ ਇਹ ਉੱਥੇ ਕੋਈ ਐਦਾਂ ਨੈਟਵਰਕ ਚਲਾ ਰਿਹਾ ਸੀ ਵਟ ਇਹ ਹੈ ਕਿ ਹੁਣ ਜਦੋਂ ਇੱਥੇ ਆ ਗਿਆ ਤੇ ਇਹ ਜਿਹੜਾ ਹੈ ਸਮਗਲਿੰਗ ਐਕਟੀਵਿਟੀਆਂ ਦੇ ਵਿੱਚ ਇਨਵੋਲਵ ਹੋ ਗਿਆ ਸੀ ਤੇ ਫਰਦਰ ਕਿਹਨਾਂ ਕਿਹਨਾਂ ਵਿਅਕਤੀਆਂ ਦੇ ਸੰਪਰਕ ਸੀ ਕਿੱਥੇ ਖੇਪ ਦੇਣੀ ਸੀ ਉਹ ਸਾਰੀ ਜਿਹੜੀ ਨੈਟਵਰਕ ਤੇ ਮੋਡਿਊਲ ਜਿਹੜੇ ਹੈ ਅਸੀਂ ਉਹ ਆਈਡੈਂਟੀਫਾਈ ਕਰਦੇ ਆ। ਇਹ ਰਿ ਕਲੀਅਰ ਹੋ ਜਾਦਾ ਕਿ ਕਿਹਦੇ ਕੈਨ ਤੇ ਕਿਹਦੇ ਨੰਬਰ ਦਿੱਤੇ ਕਿੰਨੇ ਸੰਪਰਕ ਕਰਾਇਆ ਉਹ ਚੀਜ਼ ਉਹ ਸਾਰਾ ਕੁਝ ਹੈ ਕੁਝ ਚੀਜ਼ਾਂ ਜਿਹੜੀਆਂ ਅੰਡਰ ਇਨਵੈਸਟੀਗੇਸ਼ਨ ਹੈ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਚਾਚਾ ਨਾਮ ਦਾ ਵਿਅਕਤੀ ਹੈ ਜਿਹੜਾ ਸਮਗਲਰ ਪਾਕਿਸਤਾਨ ਦਾ ਦੱਸਿਆ ਗਿਆ ਉਹਦੇ ਨਾਲ ਇਹਦਾ ਸੰਪਰਕ ਸੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਵੈਰੀਫਾਈ ਕੀਤੀ ਜਾ ਰਹੀ ਹੈ ਅਰੇ ਇਕੱਲਾ ਇਹਦੇ ਜਾਂਦੇ ਹੋਰ ਵੀ ਸਾਥੀ ਸੀਗੇ ਫਿਲਹਾਲ ਜੋ ਹੈ ਇਹਦੀ ਇਕੱਲੇ ਦੀ ਗ੍ਰਿਫਤਾਰੀ ਹੋਈ ਹੈ ਜਿਹੜਾ ਇਹਦਾ ਕੋਈ ਨੈਟਵਰਕ ਹੈ ਇਹਦਾ ਕੋਈ ਵੀ ਜਿਹੜਾ ਗਰੁੱਪ ਹੈ ਉਹਨੂੰ ਆਈਡੈਂਟੀਫਾਈ ਕਰ ਰਹੇ ਨੇ ਸਰ ਇਹਦੀ ਪ੍ਰਾਪਰਟੀ ਪਦਰਾ ਉਹ ਸਾਰਾ ਕਰਾਂਗੇ ਜੀ ਉਸ ਦੀ ਜਿਹੜੀ ਹੈ ਨਿਸ਼ਾਨਦੇਹੀ ਹੋਏਗੀ ਕਿਉਂਕਿ ਇਹ ਸਰਾਏ ਮੰਤਖਾ ਦਾ ਥਾਣਾ ਹੈ ਉਹਦੇ ਜਿਹੜਾ ਇਹ ਪਿੰਡ ਹੈ ਦਾ ਪੂਸੇ ਉੱਥੇ ਅਸੀਂ ਸਾਰੀ ਦੀ ਜੋ ਜਿਹੜੀ ਰਾਇਸ਼ੀ ਹੈ ਜਿੱਥੇ ਦਾ ਉੱਥੇ ਸਾਰੀ ਇਹ ਇਹ ਜਿਹੜੀ ਹਟਾਪੀਸ ਕਰਾਂ ਉਹ ਸਾਰਾ ਕੁਝ ਹੋਏਗਾ ਚੈੱਕ ਹੋਏਗਾ ਦੀ ਫ੍ਰੀਜ਼ਿੰਗ ਕ੍ਰਾਈਸੀ ਉਹ ਜਿਹੜੀ ਅਸੀਂ ਅੱਗੇ ਹੋਰ ਵੀ ਆਈਡੈਂਟੀਫਾਈ ਕਰੀਏ ਤੇ ਇਹ ਪ੍ਰੋਸੈਸ ਜਿਹੜਾ ਹੈ ਅਸੀਂ ਇਹਨੂੰ ਅੱਗੇ ਰਿਵਿਊ ਕਰਕੇ ਅੱਗੇ ਅੱਗੇ ਚਲਾ ਰਹੇ ਹਾਂ ਕਿਹਨੀਆਂ ਪ੍ਰੋਪਰਟੀਆਂ ਹੋਣੀਆਂ ਹਨ ਹਮਰਾ ਬੀਸਕੀ ਨਾ ਦੇਖੋ ਇਹ ਸਾਡੇ ਵੱਲੋਂ ਜਿਹੜੇ ਕੇਸਸ ਜਿਹੜੇ ਆਣੇ ਸ਼ੁਰੂ ਹੋ ਗਏ ਨੇ ਥਾਣੇ ਚ ਕਿਉਂਕਿ ਇੱਕ ਥੋੜਾ ਲੰਮਾ ਪ੍ਰੋਸੀਜਰ ਹੁੰਦਾ ਹੈ ਜਿਹਦੇ ਵਿੱਚ ਆਈਡੈਂਟੀਫਾਈ ਕਰਨਾ ਹੁੰਦਾ ਹੈ ਉਹਦੀ ਪ੍ਰੋਪਰਟੀ ਦਾ ਕੁਈਨੋ ਦੇ ਅਕਾਊਂਟਸ ਹੁੰਦੇ ਨੇ ਕਿਉਂਕਿ ਇਲ ਗਾਟਨ ਬਣੀ ਦੇ ਨਾਲ ਜਿੰਨੀ ਵੀ ਪ੍ਰਾਪਰਟੀ ਬਣਾਈ ਹੈ ਉਹ ਐਲੀਜੀਬਲ ਹੁੰਦੀ ਹੈ ਫ੍ਰੀਜ਼ਿੰਗ ਵਾਸਤੇ ਤਾਂ ਸਾਰੀ ਨੂੰ ਨਿਸ਼ਾਨਦੇਹੀ ਕਰਨਾ ਕਈ ਵਾਰ ਇਹਨਾਂ ਵੱਲੋਂ ਆਪਣੇ ਰਿਸ਼ਤੇਦਾਰਾਂ ਦੇ ਨਾਂ ਵੀ ਜਿਹੜੀ ਪ੍ਰਾਪਰਟੀ ਕਰ ਦਿੱਤੀ ਜਾਂਦੀ ਹੈ ਸੈਕੰਡਲੀ ਜਿਵੇਂ ਤੁਹਾਨੂੰ ਪਤਾ ਹੋਵੇਗਾ ਇੱਕ ਕੇਸ ਦੇ ਵਿੱਚ ਯੂਪੀ ਚ ਜਾ ਕੇ ਵੀ ਅਸੀਂ ਜਿਹੜੀ ਹੈ ਪ੍ਰਾਪਰਟੀ ਆਈਡੈਂਟੀਫਾਈ ਕੀਤੀ ਸੀ ਸੋ ਇੱਕ ਥੋੜਾ ਜਿਹਾ ਟਾਈਮ ਲੱਗਦਾ ਹੈ ਜਦੋਂ ਔਨ ਰਿਕਾਰਡ ਸਾਰੀ ਚੀਜ਼ਾਂ ਆ ਜਾਂਦੀਆਂ ਨੇ ਸਾਡੇ ਵੱਲੋਂ ਜਿਹੜਾ ਹੈ ਇੱਕ ਜਿਹੜਾ ਹੈ ਇਹ ਇੱਕ ਰਿਕੁਐਸਟ ਲੈਟਰ ਜਿਹੜੀ ਹੈ ਉਹ ਕੰਪੀਟੈਂਟ ਅਥਾਰਟੀ ਦਿੱਲੀ ਮਿਨਿਸਟਰੀ ਆਫ ਫਾਈਨੈਂਸ ਦੇ ਅੰਡਰ ਹੁੰਦੀ ਹੈ ਉਹਨਾਂ ਕੋਲ ਭੇਜੀ ਜਾਂਦੀ ਹੈ ਉਹ ਇਹਨਾਂ ਨੂੰ 30 ਕੁ ਦਿਨ ਦੇ ਅੰਦਰ ਜਿਹੜਾ ਹੈ ਕਾਲ ਕਰਕੇ ਇਹਨਾਂ ਦਾ ਵਰਜਨ ਲੈ ਕੇ ਉਸ ਤੋਂ ਬਾਅਦ ਆਪਣਾ ਆਰਡਰ ਪਾਸ ਕਰਦੇ ਇਹ ਥੋੜਾ ਲੰਬਾ ਟਾਈਮ ਟੇਕਿੰਗ ਪ੍ਰੋਸੀਜਰ ਹੁੰਦਾ ਹੈ ਆਈਡੈਂਟੀਫਾਈ ਅਸੀਂ ਇਹਨਾਂ ਦੀ ਪ੍ਰੈਕਟਿਸ ਕਰਦੇ ਠੀਕ ਥੈਂਕ ਯੂ